ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਹੀ। ਆਪਣੀ ਆਹ ਕੈਂਡੀ ਹੋ ਗਈ ਤੀ ਬਿਮਾਰ ਜੀ, ਬੁਖਾਰ ਹੋ ਗਿਆ ਤੀ ਇਹਨੂੰ, ਠੰਡ ਲੱਗ ਗਈ ਤੀ, ਬਾਕੀ ਹੁਣ ਠੀਕ ਹੈ। ਤੇ ਇੱਧਰ ਆਪਣੀ ਮੱਝ ਖੜੀ ਹੈ, ਉੱਧਰ ਆਪਣੀ ਝੋਟੀ। ਝੋਟੀ ਆਪਣੀ ਦੋ ਗੈਲ ਰਿਪੀਟ ਹੋ ਗਈ, ਰਹੀ ਨਹੀਂ ਗੱਭਣ। ਹੁਣ ਦੇਖਦੇ ਹਾਂ, ਟੀਕਾ ਭਰਾਇਆ ਇਹਦੇ ਦੁਬਾਰੋਂ। ਤੇ ਇੱਧਰ ਆਪਣਾ ਵਿਸ਼ਾਲ, ਅਰਜਨ ਕੁੰਗੜ ਦਾ ਇਹ ਬੱਚਾ ਜੀ। ਬਾਕੀ ਵਿਸ਼ਾਲ ਆ, ਇਹਦੀ ਮਾਂ ਚੈੱਕ ਕਰ ਸਕਦੇ ਹੋ ਤੁਸੀਂ, ਹੋ ਗਿਆ ਖੜਾ ਵਿਸ਼ਾਲ। ਦੇਖੋ ਖੜਨੀ ਖੜਨੀ ਦੇਖੋ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦਾ ਲੱਗਿਆ। ਤੇ 9 ਵੱਜ ਰਹੇ ਨੇ ਜੀ, ਮੈਸਾਂ ਆਪਣੀਆਂ ਅੰਦਰੇ ਨੇਗੀਆਂ, ਬਾਕੀ ਗੋਹਾ ਚੱਕ ਰਹੇ ਤੇ ਇੱਧਰ ਪਈ ਆ ਆਪਣੀ juvi ਜੀ, ਇਹ ਟੋਕਰੇ 'ਚ ਲੁੱਕ ਕੇ ਪੈ ਗਈ। juvi, juvi. ਇੱਧਰ ਆਪਣਾ ਵਿਸ਼ਾਲ ਜੀ, ਤੇ ਵਿਸ਼ਾਲ ਦੀ ਆਪਾਂ 15 ਦਿਨਾਂ ਦਾ ਹੋ ਗਿਆ ਤੀ ਜਿੱਦੇ ਉੱਦੇ ਡੀਵਾਰਮਿੰਗ ਵੀ ਕਰਤੀ ਤੀ ਇਹਦੇ ਨਾਲ, ਤੁਸੀਂ ਚੈੱਕ ਕਰ ਸਕਦੇ ਹੋ ਐਮਾਯੋਲ। ਤੇ ਹੁਣ ਇਹਦਾ ਆਪਾਂ ਚੱਲ ਰਿਹਾ ਜੀ ਇੱਕ Right calf, Right calf ਪਾਉਣੇ ਨੇ ਇਹਨੂੰ ਆਪਾਂ 25, 15 ml। ਬਾਕੀ ਤੁਸੀਂ ਦੇਖ ਸਕਦੇ ਹੋ। ਤੇ ਅੱਜ ਇਹ ਹੋ ਗਿਆ ਜੀ 19 ਤਰੀਕ ਆ, ਇੱਕ ਮਹੀਨੇ ਦਾ ਇਹ ਹੋ ਗਿਆ ਅੱਜ। ਇੱਧਰ ਬਾਕੀ ਤੁਸੀਂ ਦੇਖ ਸਕਦੇ ਹੋ। ਤੇ ਇੰਨੇ ਦਿਨਾਂ ਤੋਂ ਆਪਾਂ ਬਲੌਗ ਤਾਂ ਨਹੀਂ ਪਾ ਰਹੇ ਸੀਗੇ, ਆਪਾਂ ਉੱਧਰ ਪਰਾਂ ਬਰਾਂਡਾ ਪਾਇਆ ਮੱਝਾਂ ਵਾਸਤੇ, ਜਾਨਵਰ ਵਧਾਵਾਂਗੇ ਆਪਾਂ। ਇੱਧਰ ਪਾਇਆ ਜੀ ਆਪਣਾ ਬਰਾਂਡਾ ਆਪਾਂ ਨੇ ਮੱਝਾਂ ਵਾਸਤੇ, ਮੱਝਾਂ ਹੋਰ ਲੈਣੀਆਂ ਨੇ। ਇੱਧਰ ਕੰਮ ਚੱਲ ਰਿਹਾ, ਰੂੜੀ ਰੂੜੀ ਕੁੱਟ ਰਹੇ ਤੀ ਆਪਾਂ ਫਰਸ਼ ਪਾਉਣ ਨੂੰ ਥੱਲੇ। ਬਾਕੀ ਦੇਖ ਸਕਦੇ ਹੋ ਤੁਸੀਂ, ਹਨਿਆਉਣ ਖਿੰਡਿਆ ਪਿਆ ਹਜੇ ਤਾਂ ਸਾਰਾ। ਤੇ ਦੇਖ ਸਕਦੇ ਹੋ ਇੱਧਰ ਆਪਾਂ ਕਟਰੂਆਂ ਵਾਸਤੇ ਖੁਰਲੀ ਬਣਾਉਣੀ ਹੈਗੀ। ਬਾਕੀ ਇੱਕ ਮੱਝ ਆਪਾਂ ਅੱਜ ਦੇਖ ਕੇ ਆਉਣੀ ਆ, ਤੇ ਉਹਦੀ ਵੀ ਆਪਾਂ ਤੁਹਾਨੂੰ ਵੀਡੀਓ ਵਿੱਚ ਅਟੈਚ ਕਰਾਂਗੇ। ਜੇ ਬਣਦਾ ਹੋਇਆ ਸੌਦਾ ਤਾਂ ਕਰ ਲਿਆਵਾਂਗੇ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਆਪਾਂ ਮੱਝਾਂ ਬਾਹਰੇ ਕੱਢ ਦਿੰਦੇ ਆਂਗੇ, ਮੱਝ ਤੇ ਝੋਟੀ ਨੂੰ ਆਪਾਂ ਕੱਢ ਦਿਆਂਗੇ ਬਾਹਰੇ, ਤੇ ਛੋਟੀ ਕੱਟੀ ਕੈਂਡੀ ਤੇ ਵਿਸ਼ਾਲ ਅੰਦਰੇ ਰੱਖਾਂਗੇ। ਇਹ ਇੱਧਰ ਆ ਗਈ ਆਪਣੀ juvi. ਤੇ ਇਹ ਦੋਵੇਂ ਹੀ ਮਾਂ ਵਾਲੀ ਸਾਈਡ ਤੋਂ ਭੈਣ ਭਾਈ ਨੇ। ਬਾਕੀ ਇਹਨੇ ਇੱਕ ਸਿੰਗ ਇਹਦਾ ਹਿਲਦਾ ਦੇਖੋ, ਨੀਵਾਂ ਹੀ ਰਹਿ ਗਿਆ, ਇੱਕ ਵਧੀਆ ਚੱਕ ਲਿਆ ਇਹਨੇ। ਤੇ ਇਹ ਹੋ ਗਈ 13-14 ਮਹੀਨੇ ਨਾ, 15-16 ਮਹੀਨਿਆਂ ਦੀ ਹੋ ਗਈ ਇਹ। ਬਾਕੀ ਤੁਸੀਂ ਇਹ ਚੈੱਕ ਕਰ ਸਕਦੇ ਹੋ। ਇਹ ਆਪਾਂ ਨੂੰ ਪਤਾ ਨਹੀਂ ਜੀ ਕਿਹੜੇ ਬੁੱਲ ਦੀ ਆ। ਤੇ ਇਹਦੀ ਮਾਂ ਹੈ ਇੱਧਰ। ਤੇ ਉਹ ਅਰਜਨ ਕੁੰਗੜ ਦਾ ਜੀ। ਖੁਦ ਆਪਾਂ ਨੇ ਖੁਦ ਸੀਮਨ ਭਰਾਇਆ ਤੀ ਮੈਂਸ ਦੇ, ਤੇ ਆਪਣੇ ਘਰ ਦਾ ਰਿਜ਼ਲਟ ਆ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਹੁਣ ਆਪਾਂ ਕੱਢਦੇ ਹਾਂ ਜੀ ਮੱਝ ਤੇ ਝੋਟੀ ਬਾਹਰੇ, ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਤਿੰਨੇ ਆਪਾਂ ਕੱਢਤੀਆਂ ਬਾਹਰੇ। ਤੇ ਬਾਕੀ ਨਾ ਇਹਦੇ ਮੂਹਰੀ ਨਹੀਂ ਪਾਈ ਹੋਈ, ਇਹ ਧੱਕਾ ਜ਼ਿਆਦੇ ਕਰਦੀ ਆ, ਕੁਛ ਤਾਂ ਇਹ ਊਂ ਵੀ ਕੌੜ ਆ। ਤੇ ਇਹਨੇ ਨਾ ਇਹਦੇ ਸਿੰਗ 'ਚ ਰੱਸਾ ਫਸਾ ਲਿਆ ਤੀ, ਫਸਾ ਕੇ ਇੱਧਰ ਨੂੰ ਬਾਹਰ ਨੂੰ ਆਉਣ ਲੱਗੀ। ਇਹ ਪਹਿਲਾਂ ਕੱਢਣ ਦੀ ਨਹੀਂ ਸਲਾਹ ਤੀ, ਤੇ ਗਦਾ ਗਦਾ ਪੁੱਤ ਆਪਾਂ ਨੇ ਕੱਢਤਾ, ਬਚਾਅ ਰਹਿ ਗਿਆ, ਨਹੀਂ ਇਹਦਾ ਪੱਟ ਦਿੰਦੀ ਇੱਕ ਸਿੰਗ। ਤੇ ਬਾਕੀ ਇੱਕ ਇੱਕ ਸਿੰਗ ਇਹਦਾ ਊਂ ਢਿੱਲਾ ਆ, ਤੇ ਬਚਾਅ ਰਹਿ ਗਿਆ, ਆਪਾਂ ਨੇ ਗਦਾ ਗਦ ਕੱਢਤਾ ਰੱਸਾ। ਕੌੜ ਦੇਖ ਲਓ ਕਿੰਨੀ ਹੈ। ਬਾਕੀ ਇਹਦੇ ਵੀ ਆਪਾਂ ਮੂਹਰੀ ਪੈਂਦੀ ਕਰ ਦਿਆਂਗੇ। ਤੇ ਇਹਦੇ ਆਪਾਂ ਨੇ ਮੂਹਰੀ ਕੱਢਤੀ ਤੀ, ਹੁਣ ਦੁਬਾਰੋਂ ਪੈਂਦੀ ਕਰੀ ਹੈਗੀ। ਪਹਿਲਾਂ ਨਾ ਇਹਦਾ ਉਰੋਂ ਨੱਕ ਵਿੱਢ ਜਾਂਦਾ ਤੀਗਾ, ਤੇ ਹੁਣ ਆਪਾਂ ਨੇ ਇੱਥੇ ਥੱਲੇ ਇਹਦੇ ਗੱਠ ਮਾਰ ਕੇ ਇੱਥੋਂ ਥੋੜ੍ਹੀ ਢਿੱਲੀ ਰੱਖੀ ਆ, ਹੁਣ ਇਹਦਾ ਨੱਕ ਨਹੀਂ ਵਿੱਢਦਾ ਹੈਗਾ। ਤੇ ਬਾਕੀ ਆਪਣੀ ਮੈਂਸ ਦਾ ਵੀ ਵਿੱਢਦਾ ਨੱਕ, ਮੈਂਸ ਦਾ ਵੀ ਆਪਾਂ ਕਰ ਦਿਆਂਗੇ ਸੈਟਅਪ। ਤੇ ਵਿਸ਼ਾਲ ਆਪਣਾ ਅੰਦਰ ਆ, ਉਹ ਖੜਾ ਵਿਸ਼ਾਲ ਆਪਣਾ। ਤੇ ਇੱਥੋਂ ਮਾੜੀ ਆਪਾਂ ਸਫਾਈ ਕਰ ਦਈਏ ਤੇ ਸੰਨੀ ਆਪਾਂ ਹੁਣੇ ਰਲਾ ਕੇ ਰੱਖ ਦਾਂਗੇ। ਇਹਨਾਂ ਨੂੰ ਲੱਗ ਰਹੀ ਆ ਮੋਕ, ਆਪਾਂ ਨੇ ਹਰੇ ਦੀ ਮਾਤਰਾ ਚੱਕਤੀ ਜ਼ਿਆਦੇ, ਹਰਾ ਆਪਾਂ ਜ਼ਿਆਦੇ ਪਾਉਣ ਕਰਕੇ ਇਹਨਾਂ ਨੂੰ ਮੋਕ ਲੱਗ ਗਈ। ਤੇ ਅੱਜ ਆਪਾਂ ਇਹਨਾਂ ਨੂੰ ਤੂੜੀ ਏ ਚੱਲੂਗੀ, ਤੂੜੀ ਏ ਪਾਉਣੀ ਆ। ਬਾਕੀ ਹੁਣੀ ਆਪਾਂ ਸੰਨੀ ਰਲਾ ਕੇ ਰੱਖ ਲੈਂਦੇ ਆ, ਤਾਂ ਕਿ ਫਿਰ ਹੋਰ ਕੰਮ ਕਰ ਲਈਏ ਤੇ ਫਿਰ ਦੁਪਹਿਰੇ ਚੱਕ ਕੇ ਪਾਉਣੀ ਆਸਾਨ ਹੋ ਜੂਗੀ। ਤੇ ਦੁਪਹਿਰੇ ਆਪਾਂ ਇੱਕ ਮੱਝ ਵੀ ਦੇਖ ਕੇ ਆਉਣੀ ਆ, ਉਹਦੀ ਵੀ ਆਪਾਂ ਵੀਡੀਓ ਕਲਿੱਪ ਹੋ ਸਕਿਆ ਤਾਂ ਵਿੱਚ ਲਾਵਾਂਗੇ ਇਹਦੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਆਹ ਮੱਝ ਦੀ ਮੂਹਰੀ ਤੁਸੀਂ ਚੈੱਕ ਕਰ ਸਕਦੇ ਹੋ, ਇਹਦੀ ਵੀ ਕਰ ਦਿਆਂਗੇ ਢਿੱਲੀ ਤੇ ਉਹਦੇ ਵੀ ਪਾਉਣੇ ਆਗੇ ਮੂਹਰੀ। ਇਹ ਮੂਹਰੀ ਤੋਂ ਬਿਨਾਂ ਕਾਹਨੂੰ ਸੈੱਟ ਆਉਂਦੀਆਂ ਨੇ। ਕੁਛ ਤਾਂ ਇਹ ਊਂ ਧੱਕੜ ਆ ਤੇ ਕੁਛ ਇਹਦੇ ਗਲ 'ਚ ਰੱਸਾ ਕੱਲਾ।
ਬਾਕੀ ਤੁਸੀਂ ਦੇਖ ਸਕਦੇ ਹੋ। ਤੇ ਇਹਦਾ ਨਾਂ ਰੱਖ ਰੱਖਿਆ ਆਪਾਂ ਨੇ ਵਿਸ਼ਾਲ, ਇਹਨੂੰ ਆਪਾਂ ਅੰਦਰੇ ਰੱਖਾਂਗੇ। ਕਿਆ ਵਿਸ਼ਾਲ, ਅੰਦਰ ਹੀ ਰਹੇਗਾ? ਤੇ ਠੰਡ ਜ਼ਿਆਦਾ ਆ, ਤਾਂ ਕਰਕੇ ਇਹਨੂੰ ਆਪਾਂ ਅੰਦਰੇ ਰੱਖਾਂਗੇ। juvi ਇੱਧਰ ਫੇਰ ਆ ਕੇ ਪੈ ਗਈ, ਆ ਪਈ ਹੈ। ਤੇ ਬਾਕੀ ਹੁਣ ਆਪਾਂ ਆ ਗਏ ਤੀ ਇੱਧਰ। ਇੱਧਰ ਆਪਾਂ ਅੱਧੇ 'ਚ ਫਰਸ਼ ਲਾਉਣਾ ਤੇ ਇੱਕ ਪਾਸੇ ਇੱਧਰ ਕੱਚਾ ਰੱਖਣਾ। ਇੱਧਰ ਆਪਾਂ ਕੀਲੇ ਕੱਢ ਦਾਂਗੇ, ਬਾਕੀ ਇੱਧਰ ਛੱਡ ਦਿਆ ਕਰਾਂਗੇ ਮੱਝਾਂ ਨੂੰ, ਬੰਨ੍ਹ ਦਿਆ ਕਰਾਂਗੇ ਮਤਲਬ। ਤੇ ਆਪਣਾ ਵਿਸ਼ਾਲ ਵੀ ਬਹੁਤ ਜ਼ਿਆਦਾ ਚੌੜ ਕਰਦਾ, ਉਹਨੂੰ ਵੀ ਇੱਧਰ ਖੁੱਲ੍ਹਾ ਛੱਡ ਦਿਆ ਕਰਾਂਗੇ। ਬਾਕੀ ਹੁਣ ਆਪਾਂ ਤੂੜੀ ਕੱਢ ਲਈਏ ਤੇ ਸੰਨੀ ਸੁੰਨੀ ਰਲਾਈਏ, ਫਿਰ ਮਿਲਦੇ ਆ ਤੁਹਾਨੂੰ। ਖੇਤ ਆ ਗਏ ਤੀ ਹਰਾ ਵੱਢਣਾ ਤੇ ਹਰਾ ਹਜੇ ਰੁੱਗ ਕੁ ਵੱਢੀ ਤੀਗਾ, ਦਾਤੀ ਵੱਜੀ। ਬਾਕੀ ਪਹਿਲਾਂ ਆਪਣੀ ਦੋ ਪੰਡਾਂ ਸਲਾਹਾਂ ਤੀ, ਦੋ ਪੰਡਾਂ ਵੱਢਣ ਦੀਆਂ, ਹੁਣ ਇੱਕ ਹੀ ਵੱਢ ਲੈਂਦੇ ਆ। ਚਲੋ, ਮੋਕ ਜਿਹੀ ਲੱਗ ਰਹੀ ਤੀਗੀ, ਆਪਾਂ ਹੁਣ ਤਾਂ ਸੰਨੀ ਪਾ ਕੇ ਆਏ ਆ, ਸਵੇਰ ਖਾਤਰ ਲੈ ਜਾਂਦੇ ਆ। ਤੇ ਹੁਣ ਆਪਾਂ ਵੱਢ ਲਈਏ ਹਰਾ ਤੇ ਫਿਰ ਮਿਲਦੇ ਆ ਤੁਹਾਨੂੰ ਘਰੇ ਆ ਕੇ। ਦਾਤੀ ਬਹੁਤ ਵੱਜੀ, ਉਂਗਲ ਸੁੰਨ ਹੋ ਗਈ, ਬਾਕੀ ਲਹੂ ਬਹੁਤ ਲਿਕੜਿਆ। ਤੇ ਬਾਕੀ ਵੱਢ ਲਈਏ ਆਪਾਂ ਹਰਾ, ਫਿਰ ਮਿਲਦੇ ਆ ਤੁਹਾਨੂੰ। ਹਰਾ ਹੁਰਾ ਆਪਾਂ ਵੱਢ ਲਿਆ ਜੀ ਤੇ ਹੁਣ ਆਪਾਂ ਚੱਲੇ ਆਂ ਘਰ ਨੂੰ। ਇੱਕੇ ਪੰਡ ਵੱਢੀ ਆ ਆਪਾਂ ਅੱਜ ਨੇ, ਅੱਜ ਹੱਥ ਤੇ ਦਾਤੀ ਵੱਜਣ ਹੋਣ ਕਾਰਨ ਇੱਕੇ ਪੰਡ ਵੱਢ ਲਈ ਫਿਰ। ਬਾਕੀ ਦਾ ਫਿਰ ਦੋ ਪੰਡਾਂ ਵੱਢਣ ਦੀ ਸਲਾਹਾਂ ਤੀਗੀਆਂ ਤੇ ਬਾਕੀ ਦਾ ਕੱਲ੍ਹ ਨੂੰ ਵੱਢ ਲਾਂਗੇ, ਕੱਲ੍ਹ ਨੂੰ ਲੈ ਜਾਂਗੇ ਦੋ ਪੰਡਾਂ। ਬਾਕੀ ਹੁਣ ਆਪਾਂ ਚੱਲੀਏ ਘਰ ਨੂੰ ਤੇ ਫਿਰ ਮਿਲਦੇ ਹਾਂ ਤੁਹਾਨੂੰ। ਲੋ ਜੀ, ਖੇਤੋਂ ਆ ਕੇ ਆਪਾਂ ਮੈਸਾਂ ਬੰਨ੍ਹਤੀਆਂ ਅੰਦਰ ਤੇ ਸੁੱਕ ਸਿੱਟਣ ਵਾਲੀ ਰਹਿ ਗਈ, ਹਰਾ ਕੁੱਟਣ ਵਾਲਾ ਰਹਿ ਗਿਆ ਤੇ ਬਾਹਰੋਂ ਵਾਸਤੇ ਸਵੇਰ ਖਾਤਰ ਰਲਾਉਣ ਵਾਲਾ ਰਹਿ ਗਿਆ। ਬਾਕੀ ਆਹ ਬੜਾ ਦੁਖੀ ਕਰਦੀ ਹੈ ਇਹਨੂੰ, ਮੈਂਸ ਦੀ ਸੰਨੀ ਖਾਂਦੀ ਹੈਗੀ, ਮੈਂਸ ਟੱਕਰ ਮਾਰਦੀ ਆ। ਉਰੇ ਵੈਲਡ ਕਰਾਈ ਹੋਈ ਤੀ, ਸਾਰੀ ਵੈਲਡ ਵੂਲਡ ਪੱਟਤੀ। ਰਮਨ ਆ ਇਹ ਝੋਟੀ। ਤੇ ਬਾਕੀ ਹੁਣ ਆਪਾਂ ਦੋ ਦਿਨ ਇਹਨਾਂ ਨੂੰ ਤੂੜੀ ਪਾਵਾਂਗੇ ਤੇ ਸਵੇਰੇ ਰਲਾ ਦਾਂਗੇ ਥੋੜ੍ਹਾ, ਸਵੇਰੇ, ਹਾਂ, ਸਵੇਰੇ ਹਰਾ ਰਲਾਉਣਾ ਇਹਨਾਂ ਨੂੰ। ਜੇ ਆਹ ਸਾਰਾ ਖਾ ਗਈਆਂ ਸੰਨੀ ਇਹ ਜਿਹੜੀ ਮੂਹਰੇ ਪਈ ਆ ਇਹਨਾਂ ਦੇ, ਤਾਂ ਫਿਰ ਆਪਾਂ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਹਰਾ ਦੁਬਾਰਾ ਰਲਾ ਦਾਂਗੇ ਆਥਣੇ ਥੋੜ੍ਹਾ ਜਿਹਾ। ਤੇ ਬਾਕੀ ਮਿਲਦੇ ਹਾਂ ਤੁਹਾਨੂੰ ਅੱਗੇ।